ਦੋ ਚ ਲੈ ਚਲੀਏ ਲੱਕੜਾਂ। ਬਾਕੀ ਜਿਹੜਾ ਮਟੀਰੀਅਲ ਸੀ ਸਾਰਾ ਆਪਾਂ ਨੇ ਮਿਕਸੀ ਵਿੱਚ ਨਾ ਥੋੜ੍ਹਾ ਕਰਤਾ ਬਰੀਕ, ਬਾਹਲਾ ਬਰੀਕ ਨਹੀਂ ਪੀਸਿਆ। ਤੁਹਾਨੂੰ ਦਿਖਾਉਂਦੇ ਹਾਂ ਵੀ ਇਹੀ ਇਹ ਪਾਣੀ 'ਚ ਨਹਾਉਣ ਦਾ ਨਜ਼ਾਰਾ ਵੱਖਰਾ ਆ ਜਾਂਦਾ, ਪਰ ਮੈਂ ਨਹਾਉਂਦਾ ਨਹੀਂ ਇਹੋ ਜਿਹੇ ਨਾਲ, ਮੈਂ ਤਾਂ ਗਰਮ ਨਾਲ ਹੀ ਨਹਾਉਂਦਾ ਹੁੰਦਾ। ਕਿਉਂ ਮੈਂ ਤਾਂ ਕਿਹਾ ਧੁੱਪ ਨਿਕਲਣ ਲੱਗੀ, ਪਰ ਇਹ ਤਾਂ ਫਿਰ ਕਾਫੀ ਬੱਦਲ ਜਿਹੇ ਉੱਪਰ ਆ ਗਏ।
ਚੁੱਲ੍ਹਾ ਛੋਟਾ ਹੈ।
ਸੇਕ ਤੋਂ ਲਾ ਲਈ ਤੇ ਹੁਣ ਇੱਥੇ ਮਿਕਸ ਕਰਨਾ ਸਾਰਾ। ਬਾਹਲਾ ਤਕੜਾ ਮਿਸ਼ਨ ਸੀ ਜਿਹੜਾ ਪੂਰਾ ਹੋ ਗਿਆ। ਕਿੰਨੇ ਦਿਨਾਂ ਤੋਂ ਕਹਿੰਦੇ ਸੀ ਅੱਜ। Hello guys, welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਗਿਆਰਾਂ ਵਜਣ ਚ ਪੰਦਰਾਂ ਮਿੰਟ ਰਹਿ ਗਏ ਤੇ ਮੈਂ ਚੱਲਿਆ ਹਾਂ ਇੱਕ ਲੋਕੇਸ਼ਨ ਪਰ। ਅੱਜ ਬਣਾਉਣੀ ਪੰਜੀਰੀ, ਥੋੜ੍ਹਾ ਸਮਾਨ ਸਮੂਨ ਲੈ ਕੇ ਆਉਣਾ ਗਾ ਉਹਦੇ ਵਾਸਤੇ, ਉਹ ਲੈ ਕੇ ਆਉਣੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਐਕਟਿਵਾ ਗਰਮ ਕਰੀਏ। ਪਰੀ ਖੜੀ ਪਰੀ ਪਾਸੇ ਰੇਸ ਨਾ ਕਰੀ ਜਾਂ, ਇਹ ਨਾ ਹੋਵੇ ਰੇਸ ਹੋ ਜਾਏ। ਪਿੱਛੇ ਹੋ ਜਾ, ਇਹਨੂੰ ਨਾ ਫੜੀ ਚੰਗਾ, ਨਹੀਂ ਤਾਂ ਇਹ ਭੱਜ ਪੈਣੀ। ਨਹੀਂ ਨਹੀਂ, ਕੋਈ ਨਹੀਂ ਚੱਲਿਆ, ਮੈਂ ਹੀ ਚੱਲਿਆ ਇਕੱਲਾ। ਹੁਣ ਨਾ ਕਰਿਓ ਚ ਕੋਈ ਕੁਛ ਵੀ, ਚੰਗਾ ਠੀਕ ਆ। ਤੇ ਹੁਣ ਮੈਂ ਮੂੰਹ ਆ ਨਾ ਚੰਗੀ ਤਰ੍ਹਾਂ ਬੰਨ੍ਹ ਲਵਾਂ, ਠੰਡ ਬਹੁਤ ਲੱਗਣੀ ਆ ਤੇ ਫਿਰ ਜਾਂਦਾ ਮੈਂ। ਜੈਕਟ ਤਾਂ ਮੋਟੀ ਆਹੀ ਪਾਈ ਹੁੰਦੀ ਆ ਆਪਣੇ, ਠੀਕ ਹੈ। ਤੇ ਜਲਦੀ ਜਲਦੀ ਲੈ ਕੇ ਆਵਾਂ, ਟਾਈਮ ਬਹੁਤ ਹੋਈ ਜਾਂਦਾ। ਕੀ ਕੀ ਸੀ ਇੱਥੇ? ਅੱਛਾ ਅੱਛਾ, ਹਾਂ, ਉਹ ਲਿਫਾਫਾ ਲੈ ਕੇ ਜਾਣਾ, ਠੀਕ ਹੈ। ਰੋਟੀ ਫੜਾਉਣੀ, ਚਲੋ ਮਫਰਲ ਬੰਨੀਏ। ਆ ਪਿਆ ਮਫਰਲ, ਆ ਪਿਆ ਦਸਤਾਨੇ, ਠੀਕ ਹੈ। ਚਲੋ ਜੀ, ਲੈ ਇੱਦਾਂ ਕਰਕੇ ਬਣ ਕੇ ਜਾਣਾ ਪੈਣਾ। ਠੀਕ ਹੈ। ਹਾਂ, ਆ ਦੇਖੀਏ, ਠੰਡ ਦਾ ਵਾਲੀ ਜਿਹੜੇ ਹੱਥ ਨਾਲ ਫੜਿਆ ਕੈਮਰਾ ਉਹ ਚੱਕ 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 ਚੱਕ, ਖੋਲ। ਹਾਂ ਹਾਂ, ਚੱਲ ਚੱਲ ਚੱਲ, ਆ ਗਿਆ ਆਪਣਾ ਸੌਦਾ। ਥੋੜ੍ਹਾ ਜਿਹਾ ਸੀ, ਥੋੜ੍ਹਾ ਜਿਹਾ, ਤਿੰਨ ਹੀ ਚੀਜ਼ਾਂ ਸੀਗੀਆਂ, ਘਿਓ ਸੀ, ਵੇਸਣ ਸੀ ਤੇ ਸੌਗੀ ਸੀ। ਬਾਕੀ ਤਾਂ ਪਹਿਲਾਂ ਬਾਕੀ ਪਿਆ ਹੀ ਆ। ਹਾਂ, ਕੜਾਹੀ ਵੀ ਨਿਕਲੀ।
ਇੱਕ ਮਿੰਟ। ਲਓ, ਸਾਰਾ ਸਮਾਨ ਆਪਣਾ ਜਿਹੜਾ ਆ ਗਿਆ। ਇੱਧਰ ਕੁਤਰਾ ਹੋਈ ਜਾਂਦਾ ਗਰੀ ਦਾ ਤੇ ਗੁੜ ਆ, ਆ ਪਤਾ ਨਹੀਂ ਕੀ ਆ, ਫੁੱਲੇ ਆ,
ਇਹ ਮਖਾਣੇ ਤੇ ਫੁੱਲ ਮਖਾਣੇ।
ਰਸਗੁੱਲਾ ਤੇ ਮਖਾਣਾ, ਮਗਜ ਹੈ, ਕਾਜੂ ਹੈ, ਖਸਖਸ, ਚੀਂੜ ਤੇ ਆ ਵੀ ਪਤਾ ਨਹੀਂ ਕੀ ਆ, ਚਿੱਟਾ ਜਿਹਾ ਪਾਊਡਰ, ਪਖੜਾ ਹੈਂ, ਆ ਸੁੰਡ,
ਕਮਰ ਤੇ ਪਖੜਾ। ਹਮ ਹਮ
ਆ ਅਖਰੋਟ, ਆ ਬਦਾਮ, ਇੰਨਾ ਕੁਝ ਆ। ਲਓ, ਪੰਜੀਰੀ ਆਪਾਂ ਇੱਥੇ ਨਹੀਂ ਬਣਾਉਣ ਲੱਗੇ, ਆਪਾਂ ਬਣਾਉਣ ਲੱਗੇ ਹਾਂ ਚਾਚੇ ਘਰੇ। ਉਹਦੇ ਵਾਸਤੇ ਦੋ ਚ ਲੈ ਚਲੀਏ ਲੱਕੜਾਂ। ਬਾਕੀ ਜਿਹੜਾ ਮਟੀਰੀਅਲ ਸੀ ਸਾਰਾ ਆਪਾਂ ਨੇ ਮਿਕਸੀ ਵਿੱਚ ਨਾ ਥੋੜ੍ਹਾ ਕਰਤਾ ਬਰੀਕ, ਬਾਹਲਾ ਬਰੀਕ ਨਹੀਂ ਪੀਸਿਆ। ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਦਾਂ ਕੀਤਾ। ਆ ਲੈ ਚਲੀਏ। ਆਪਣੇ ਚੁੱਲ੍ਹੇ 'ਤੇ ਇੱਥੇ ਸੈਟਿੰਗ ਨਹੀਂ ਬੈਠਦੀ ਕੜਾਹੀ ਦੀ, ਤਾਂ ਕਰਕੇ ਅਸੀਂ ਕਿਹਾ ਵੀ ਚੱਲ ਇੱਧਰ ਚਾਚੇ ਘਰੇ ਬਣਾ ਲੈਂਦੇ ਹਾਂ। ਗਰੀ ਗੁਰੀ ਮੈਂ ਕਣੀ ਖਾ ਗਿਆ ਇੱਧਰ।
ਇਹ ਥੱਲੇ ਤਾਂ ਬਾਲਣ ਹੈਗਾ ਸੀ ਕਿ ਇਹਦੀ ਕਿਹੜੀ ਗੱਲ, ਬਾਲ ਲੈਣਾ ਸੀ ਆਪਾਂ।
ਹਾਂ, ਆਹ ਮਿਕਸੀ ਵਿੱਚ ਚੱਲਿਆ ਨਹੀਂ।
ਆ ਆਪਾਂ ਨੂੰ ਰੋਜ਼ ਬਣਾਉਣੀ ਪੈਣੀ ਪਾਣੀ ਥੋੜੇ ਚ ਗਰਮ ਚ ਕੁੱਟ ਕੇ ਨਾ, ਆਪਣੇ ਘਰੋਂ ਕੱਪੜਾ ਲੈ ਆ, ਇੱਥੇ ਡੰਡੇ ਨਾਲ ਕੁੱਟ ਲੈਨੇ ਆ।
ਆ ਵੇ, ਆਹ ਸਾਰਾ ਕਰਦਾ ਇਹਦੇ ਵਿੱਚ। ਪਰੀਆ ਬੰਦ ਕਰ, ਪਹਿਲਾਂ ਬੰਦ ਕਰ ਇਹਨੂੰ, ਆਵਾਜ਼ ਮਿੱਠੀ ਕਰ।
ਆ ਸੁੱਕੀ ਲਾ ਲੱਕੜ।
ਇਹ ਵੀ ਲੱਗੀ ਰਹਿੰਦੀ ਆ।
ਲੋ, ਆ ਪੰਗਾ ਪੈ ਗਿਆ, ਲਿਆਉਣਾ ਸੀ ਸ਼ੱਕਰ, ਲਿਆ ਬੈਠਾ ਮੈਂ ਗੁੜ, ਤੇ ਇਹਨੂੰ ਹੁਣ ਬਰੀਕ ਕਰਨਾ ਪੈਣਾ, ਇੱਥੇ ਲਾਉਣਾ ਪੈਣਾ ਝੱਟ। ਪਹਿਲਾਂ ਗਰਮ ਗਰਮ ਪਾਣੀ ਕਰਕੇ ਨਾ ਉਹਦੇ ਵਿੱਚ ਇਹਨੂੰ ਘੋਲਣਾ ਪੈਣਾ, ਨਹੀਂ ਤਾਂ ਫਿਰ ਵਿੱਚ ਡਲੀਆਂ ਹੀ ਰਹਿ ਜਾਣੀਆਂ। ਇਹਨੂੰ ਪਹਿਲਾਂ ਕੁੱਟ ਕੇ ਨਾ, ਇੱਥੇ ਪਈ ਆ ਪਤੀਲੀ, ਉਹਦੇ 'ਚ ਪਾਉਂਦੇ ਆ। ਹਾਂ, ਉਹਦੇ 'ਚ ਰੱਖਦਾ ਪਾਣੀ ਗਰਮ ਤੇ ਉੱਧਰੋਂ ਕੁੱਟ ਕੁੱਟ ਕੇ ਵਿੱਚ ਘੋਲ ਕੇ ਲੈ ਚੱਲਦਾ। ਇਹ ਕੰਮ ਕਰਦੇ ਆ, ਇੱਥੋਂ ਗਰਮ ਪਾਣੀ ਕੱਢ ਲੈਂਦੇ ਹਾਂ। ਚਾਰ ਚਾਰ ਡਲੀਆਂ ਪਾ ਕੇ ਕੁੱਟ ਲੈਂਦੇ ਹਾਂ, ਚਾਰ ਪੰਜ ਪੰਜ, ਇੰਨਾ ਕੁ ਵਧੀਆ ਕੁੱਟਿਆ ਜਾ। ਡੰਡਾ ਫੜੀਏ ਇੱਥੋਂ।
ਇਹ ਮੈਨੂੰ ਲੱਗਦਾ ਵੀ ਕੰਮ ਖਰਾਬ ਹੋ ਗਿਆ, ਪਾਣੀ ਵੱਧ ਪਾ ਬੈਠਾ ਹੋਵੇ, ਭਰ ਗਈ ਉੱਤੋਂ ਦੀ। ਬਾਕੀ ਪੁੱਛ ਕੇ ਆਉਣਾ ਵੀ ਕਿਵੇਂ, ਕਿੰਨਾ ਕੁ ਚਾਹੀਦਾ ਸੀ ਤੇ ਕਿੱਥੋਂ ਤੱਕ ਉਹ ਕੰਮ ਪਹੁੰਚ ਗਿਆ, ਵੀ ਵੇਖੀਏ ਚੱਲ ਕੇ। ਬਾਹਰੋਂ ਧੂੰਆਂ ਨਿਕਲੀ ਜਾਂਦਾ, ਇੰਨੀ ਅੱਗ ਬਲੀ ਵੀ ਹੈ। ਮੈਂ ਦਿਖਾਉਣਾ, ਭਾਫ ਹੀ ਭਾਫ ਆ, ਜਿਵੇਂ ਬੈਲਰ ਚੱਲਦਾ ਹੁੰਦਾ ਨਾ, ਉਵੇਂ ਭਾਫ ਨਿਕਲਦੀ ਵੀ।
ਦੋ ਤਿੰਨ ਤਿੰਨ ਨਾਲ ਫਰਕ ਪੈਣਾ।
ਆਵੇ ਇਹ ਅੰਦਰ ਚੁੱਲ੍ਹਾ
ਬੜਾ ਜ਼ਿਆਦਾ ਫਾਇਦਾ ਕਿ ਨਹੀਂ?
ਹੈਂ?
ਆ ਵੀ। ਮੈਂ ਉਹ ਮਖਾਣੇ ਜਿਹੜੇ ਬਰੀਕ ਕਰਕੇ ਲੈ ਆਂਦੇ ਤੇ ਘਿਓ ਵਿੱਚ ਇਹ ਕੀ ਵੇਸਣ ਆ ਨਾ,
ਵੇਸਣ
ਤੇ ਪਰੀ ਇੱਧਰ ਵੇਂਦੀ ਫੋਨ, ਇਹਦਾ ਚੱਲੀ ਜਾਂਦਾ।
ਵੇਸਣ ਵੀ ਆਟਾ ਵੀ ਮਿਕਸ ਕੀਤਾ, ਆਟਾ ਵੀ ਪਾਇਆ ਵਿੱਚ।
ਤਿੰਨ ਕੌਲੀਆਂ
ਆਟਾ ਵੀ ਪੈ ਗਿਆ, ਚਲੋ ਠੀਕ ਹੈ।
ਪਾ ਦਿੱਤਾ ਤਿੰਨ ਕੌਲੀਆਂ ਵੀ। ਚੱਲ ਪੂਰਾ ਵੱਧ ਬਣ ਜੇਗੀ।
ਲੈ ਜਿੰਨਾ ਟਾਈਮ ਇਹ ਬਣਦਾ ਉਨਾ ਟਾਈਮ ਆਪਾਂ ਬਾਹਰੋਂ ਗੇੜਾ ਗੂੜਾ ਕੱਢ ਆਈਏ। ਵਿੱਚ ਜਦੋਂ ਪਊਗਾ ਸਮਾਨ ਤੇ ਫੇਰ ਦੇਖਾਂਗੇ, ਠੀਕ ਹੈ। ਆਪਾਂ ਉਹਨਾਂ ਚਿਰ ਇੱਧਰ ਜਾਂਦੇ ਵੇਖਦੇ, ਮੋਟਰ ਮੋਟਰ ਚੱਲਦੀ ਵੀ। ਇਹੋ ਜਿਹੇ ਪਾਣੀ 'ਚ ਨਹਾਉਣ ਦਾ ਨਜ਼ਾਰਾ ਵੱਖਰਾ ਆ ਜਾਂਦਾ, ਪਰ ਮੈਂ ਨਹਾਉਂਦਾ ਨਹੀਂ ਇਹੋ ਜਿਹੇ ਨਾਲ, ਮੈਂ ਤਾਂ ਗਰਮ ਨਾਲ ਹੀ ਨਹਾਉਂਦਾ ਹੁੰਦਾ। ਕਿਉਂ ਚੱਲਦੀ ਆ ਮੋਟਰ? ਨਾ ਨਾ ਅੱਠੇ। ਹੁਣ ਧੁੱਪ ਨਿਕਲਣ ਦੇ ਵੀ ਚਾਂਸ ਬਣਦੇ ਆਉਂਦੇ ਆ, ਕਿਉਂਕਿ ਮੋਟਰਾਂ ਮੋਟਰਾਂ ਚੱਲ ਪਈਆਂ ਤੇ ਨਿੱਘਾ ਨਿੱਘਾ ਹੋ ਜਾਣਾ ਮਾਹੌਲ ਤੇ ਉੱਡ ਜਾਣਾ ਬੱਦਲ ਬੱਦਲ, ਧੁੱਪ ਨਿਕਲ ਆਉਣੀ। ਮੈਂ ਤਾਂ ਕਿਹਾ ਧੁੱਪ ਨਿਕਲਣ ਲੱਗੀ, ਪਰ ਇਹ ਤਾਂ ਫੇਰ ਕਾਫੀ ਬੱਦਲ ਜਿਹੇ ਉੱਪਰ ਆ ਗਏ। ਮੈਂ ਕਿਹਾ ਮੋਟਰਾਂ ਮੋਟਰਾਂ ਚੱਲਦੀਆਂ ਤੇ ਗਰਮੈਸ਼ ਜੀ ਬਣੂਗੀ, ਭਾਫ ਜੀ ਉੱਡਦੀ ਗਰਮ ਗਰਮ ਇੱਦਾਂ ਕਰਕੇ, ਪਰ ਇਹ ਤਾਂ ਉਲਟ ਹੀ ਹੋ ਗਿਆ, ਇਹ ਤਾਂ ਹੋਰ ਬੱਦਲ ਬਣ ਗਿਆ।
ਲਾਲ ਵੀ ਹੁੰਦਾ ਜਾਣਾ ਦੋ ਕਿਲੋ।
ਚਲੋ ਫਿਰ ਆਈਏ ਇੱਥੇ।
ਹਲਕਾ ਤਾਂ
ਉਹ ਅਜੇ ਤਾਂ ਉਵੇਂ ਹੀ ਆ।
ਨਹੀਂ, ਹੁਣ ਲਾਲ ਹੁੰਦਾ ਜਾਂਦਾ ਜੇ ਲੱਗਣਾ ਟਾਈਮ ਤਾਂ।
ਹੂੰ, ਲੱਗੂਗਾ ਪਤਲਾ ਹੁੰਦਾ ਜਾਂਦਾ ਨਾ ਹੋਰ।
ਹਾਂ,
ਵਿੱਚੋਂ ਗਾੜਾ ਜਿਹਾ ਹੋ ਗਿਆ ਸੀ ਨਾ।
ਹੁਣ ਉਹ ਨਿਕਲਦਾ, ਹੁਣ ਉੱਤੇ ਕਿਉਂ ਨਿਤਰਨਾ ਹੈ ਨਾ।
ਪਾਵਾਂ ਪਾਵਾਂ
ਮੇਰੀ ਦੋਸਤੀ ਖਤਮ। ਖੜ ਜਾ, ਮੈਨੂੰ ਵੇਖ ਲੈਣ ਦੇ ਸਮਾਨ। ਪਾ ਦੇ, ਪਾ ਦੇ। ਨਹੀਂ ਹੁੰਦਾ ਮਿੱਠਾ ਜ਼ਿਆਦਾ, ਕੋਈ ਨਹੀਂ, ਵੇਖੀ ਜਾਵੇ, ਹੋ ਗਿਆ ਤਾਂ ਹੋ ਗਿਆ, ਕੋਈ ਚੱਕਰ ਨਹੀਂ। ਖਾਦੀ ਰੱਖਿਆ ਮਿੱਠਾ।
ਹੁਣ ਉਹ ਸੁੱਕਣੀ ਹੈ ਨਾ।
ਹੁਣ ਸੁੱਕਣਾ ਹੀ ਹੈ ਸਮਾਨ, ਤਾਂ ਹੀ ਪਿੰਨੀਆਂ ਉੱਠ ਗਈਆਂ। ਚੱਲਿਆ ਉਹ ਫੜ ਸਮਾਨ, ਉਹ ਪਾ ਹੌਲੀ ਹੌਲੀ ਕਰਕੇ।
ਹਟਾ ਦੇ ਸਾਰਾ। ਪੋਣਾ ਪੋਣਾ ਲੱਭ ਤੇ ਆਪਾਂ ਲਾਉਣਾ।
ਆ ਇੱਧਰ ਵੀ ਪਿਆ ਸੀ ਇੱਕ। ਆਹ
ਉਹ ਵੀ ਪਾ ਲੈ ਲਿਆ ਕੋਲੀ
Hello, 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 miss.
ਆ ਲੈ
Hello, hello, hello.
ਪੋਣਾ
ਚੱਲ ਤੂੰ ਪਾ।
ਪੋਣਾ
Hello, hello, hello.
ਥੱਲੇ ਲਾਈਏ ਇੱਥੋਂ ਨਾ।
ਪੋਣਾ ਕਿੱਥੇ?
Hello, hello, hello,
ਉਹ ਲਿਆਓ।
ਪਾਸੇ ਕਰੀਏ ਸਾਰਾ ਕੁਛ।
mister.
ਅੱਛਾ
ਚਲਾ ਛੋਟਾ ਹੈ।
ਹਾਂ, ਅੱਗੇ ਵ- ਤਗੜਾ
ਸੇਕ ਤੋਂ ਲਾ ਲਈ ਤੇ ਹੁਣ ਇੱਥੇ ਮਿਕਸ ਕਰਨਾ ਸਾਰਾ। ਹੁਣ ਤਾਂ ਨੀ ਰੱਖਣਾ ਉੱਪਰ ਹਨਾ।
ਨਾ, ਹੁਣ ਤਾਂ ਪਤਾ ਨਹੀਂ ਹੈ ਬਟਣੀ।
ਹੁਣ ਵੱਟੀਆਂ ਜਾਣਗੀਆਂ ਪਿੰਨੀਆਂ, ਲੱਡੂ।
ਖਤਮ।
ਇੱਕ ਹੋਰ ਚਾਹੀਦੀ ਸੀ ਦੂਸਰੀ ਕੜਛੀ।
ਔਰ ਕੁਛ ਨਹੀਂ।
ਲਾਵਣ ਨੂੰ ਆ।
ਹੂੰ
ਆਹ ਲਾਣੇ ਨੂੰ ਰਹਿਣ ਵਾਲਾ ਵਹਿਣ ਵਾਲਾ।
ਖੁਰਚਣਾ ਹੋਣਾ ਚਾਹੀਦਾ।
ਸਾਡੇ ਅੰਦਰ ਪਈ ਹੋਣੀ।
ਮੈਂ ਫੜ ਲਵਾਂ ਇੱਕ ਪਾਸੋਂ ਇੱਕ ਉਹਦੇ ਵਾਸਤੇ ਰੱਖ ਲੈ ਪੰਜੀਰੀ ਇੱਥੇ ਕੱਢ ਕੇ।
ਉਹਨੇ ਆਖਣਾ ਪੰਜੀਰੀ ਵਧੀਆ ਹੈ। ਪੰਜੀਰੀ ਨਹੀਂ ਪਿਆ। ਉਹਨਾਂ ਨਾ ਫਾਇਦਾ ਨਹੀਂ ਵੱਟ ਲੈਣੀ।
ਪਰੀ ਤੂੰ ਰਹਿਣ ਦੇ।
ਪਿੰਨੀਆਂ ਗਈਆਂ ਬਣ ਆ, ਕੁਛ ਇੱਥੇ ਰਹਿ ਗਈਆਂ, ਬਾਕੀ ਇਹਦੇ ਚ ਪੈ ਦੀ ਪਾ ਗਈ ਪੈ ਗਈਆਂ ਤੇ ਉਹ ਕੋਲੇ ਚ ਕੁਛ। ਮੈਂ ਚਲੀ ਹੁਣ ਘਰ ਨੂੰ। ਬਾਹਲਾ ਤਕੜਾ ਮਿਸ਼ਨ ਸੀ ਜਿਹੜਾ ਪੂਰਾ ਹੋ ਗਿਆ।
ਬੜੇ ਦਿਨਾਂ
ਕਿੰਨੇ ਦਿਨਾਂ ਤੋਂ ਕਹਿੰਦੇ ਸੀ ਅੱਜ ਬਣਾਉਣੇ, ਅੱਜ ਬਣਾਉਣੇ, ਚਲੋ ਅੱਜ ਉਹ ਦਿਨ ਆ ਹੀ ਗਿਆ। ਲੋ
ਅੱਜ ਬਣ
ਚੱਕੋ, ਰੱਖੋ, ਖਾਓ, ਪੀਓ, ਐਸ਼ ਕਰੋ।
ਹਾਂ ਯਾ। ਹਾਓ ਕੀਆ।
ਚਲੋ
ਰੁਕ ਰੁਕ ਰੁਕ।
ਸਮਾਨ ਸਾਂਭੀਏ, ਮਿਕਸੀ ਵਗੈਰਾ ਜੋ ਜੋ ਕੱਢਿਆ ਸੀ ਇਹਨਾਂ ਨੂੰ ਰੱਖ ਦਈਏ। ਠੀਕ ਹੈ, ਆਹ ਲਓ ਜੀ ਇਹਨੂੰ। ਲਓ ਹੁਣ ਚੱਕ ਕੇ ਦੇਖੀਏ ਇੱਕ।
ਆਓ।
ਉਹ ਤੇ ਸੋਜੀ ਬੈਠੀ ਵਿਚਾਲੇ ਮੇਰੇ।
ਲਓ ਜੀ, ਹੈਂ ਗਿੱਲੀ ਗਿੱਲੀ ਹੈ ਪੂਰੀ।
ਅੱਲਾ ਓਏ, ਆ ਲੈ ਜਾ।
ਹੂੰ ਬਾਹਲੀ ਸਵਾਦ ਆ।
ਚਾਰੇ ਲੈ ਲੈ।
ਨਾ, ਇੱਕ ਹੋਰ ਲੈ।
ਹੂੰ
ਨਹੀਂ, ਐਵੇਂ ਨਹੀਂ ਲੈਣੀ ਵਿੱਚੋਂ ਜਿਹੜੀ ਚੀਜ਼ ਉਹਨਾਂ ਦੀ।
ਲੈ ਮੈਂ ਦੇਣਾ।
ਲਓ ਜੀ, ਨਿਕਲੀ ਧੁੱਪ। ਆਹ ਵੇਖੋ ਸੂਰਜ।
ਮੇਰੀ ਤੇ ਮੈਨੂੰ ਚੱਪਲਾਂ ਲੱਭ ਗਈ।
ਪੈ ਗਈਆਂ ਚੱਪਲਾਂ ਤੁਹਾਡੀਆਂ? ਮਾੜੀ ਨਿਕਲੀ ਧੁੱਪ, ਉਵੇਂ ਹੀ ਤੁਸੀਂ ਪਾ ਲਈਆਂ ਆ ਵੀ, ਪਰ ਮੈਂ ਨਹੀਂ ਪਾਉਣੀਆਂ। ਬਣਾਈਆਂ ਹੁਣ ਚਾਹ ਪੀਣੀ ਪਰੀ ਚਾਹ ਵੀ?
ਹਾਂਜੀ।
ਪਰੀ ਤੂੰ ਪੀਣੀ?
ਐਡਾ ਵੱਡਾ ਗਲਾਸ।
ਵੱਡਾ ਗਲਾਸ, ਚੱਲ ਠੀਕ ਆ, ਵੱਡਾ ਗਲਾਸ। ਇਹਦੇ ਚ ਨਿਕਲਣਾ ਪਾਣੀ ਗਰਮ, ਕੱਢ ਦਿੰਦੇ ਹਾਂ। ਦੇਖੋ ਆਹ ਜਿਹੜਾ ਖਲਾਰਾ ਖਲੋਰਾ ਪਾਇਆ ਪਿਆ, ਚਾਹ ਚੂ ਪੀ ਕੇ ਤੇ ਰੋਟੀ ਰੂਟੀ ਖਾ ਕੇ ਪਾਇਆ ਪਿਆ, ਹੁਣ ਚੱਕਣ ਵਾਲਾ ਸਾਰਾ। ਤੇ ਆਪਾਂ ਚੱਲੀਏ ਖੇਤ ਨੂੰ, ਗੇੜਾ ਮਾਰ ਕੇ ਆਉਣੇ ਤੇ ਨਾ ਆਪੇ ਚੱਕ ਚੁੱਕ ਹੀ ਲੈਣਾ। ਚਲੋ ਤੇ ਬਾਅਦ ਚ ਆ ਕੇ ਤੂੜੀ ਤਾੜੀ ਪਾਉਂਦੇ ਆ ਪਸ਼ੂਆਂ ਨੂੰ।
ਪਰ ਟਾਈਮ ਤਾਂ ਹੁਣ ਦੇਖ ਰਿਹਾ, ਟਾਈਮ ਤਾਂ ਹੋਇਆ ਪਿਆ। ਤੂੜੀ ਪਾ ਹੀ ਦਈਏ ਪਹਿਲਾਂ, ਫਿਰ ਜਾਂਦੇ ਹਾਂ ਖੇਤ ਨੂੰ ਗੇੜਾ ਮਾਰਨ। ਖੇਤ ਜਾਣਾ? ਕਾਹਤੋਂ ਜਾਣਾ?
ਮੈਂ ਜਾਣਾ ਹੈ।
ਮੱਝਾਂ ਨੂੰ ਤੂੜੀ ਪਾ ਲਵਾਂ ਫਿਰ, ਠੀਕ ਆ?
ਠੀਕ ਹੈ।
ਓਕੇ।
ਓਕੇ।
ਲਓ ਜੀ, ਆਏ ਹੁਣ ਚੱਲੀਏ ਖੇਤ। ਚੱਕੋ ਤੂੜੀ, ਚੱਕ ਦਿਓ ਬਸ, ਚੱਕ ਦਿਓ ਛੇਤੀ ਛੇਤੀ। ਆਪਾਂ ਚੱਲੀਏ ਹੁਣ ਖੇਤ। ਪਰੀ ਜਾਣਾ ਖੇਤ?
ਆ ਪਾਣੀ ਤਾਂ ਪਾ ਕੇ ਦਿੱਤੀ ਬੱਠਲ ਚ। ਸਗਲੇ ਛੇ ਭਾਂਡੇ ਸਾਫ਼ ਕਰ ਲਵਾਂਗੇ।